ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਔੜ ਦੇ ਨਜ਼ਦੀਕ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਵਿਅਕਤੀ ਨੇ ਆਪਣੇ ਰਹਿਗੁਜ਼ਰ ਦੇ ਲਈ ਪਸ਼ੂ ਰੱਖੇ ਹੋਏ ਸਨ, ਜਿਨ੍ਹਾਂ ਵਿੱਚੋਂ ਤਿੰਨ ਮੱਝਾਂ ਦੱਸਿਆ ਜਾ ਰਿਹਾ ਕਿ ਜਿਹੜੀਆਂ ਸੂਣ ਵਾਲੀਆਂ ਸਨ। ਉਹ ਆਪਣੇ 10 ਕੁ ਜਿਹੜੇ ਨਗ ਨੇ, ਪਸ਼ੂ ਨੇ, ਉਹਨਾਂ ਨੂੰ ਲੈ ਕੇ ਖੇਤਾਂ ਵੱਲ ਨੂੰ ਚਾਰਨ ਜਾਂਦਾ ਹੈ ਤੇ ਜਦੋਂ ਵਾਪਸ ਆ ਕੇ ਚਲੇ ਚੋਂ ਉਸਦੇ ਪਸ਼ੂ ਪਾਣੀ ਪੀਂਦੇ ਆ ਤੇ ਉਸ ਤੋਂ ਬਾਅਦ ਉਹ ਅਨਕੌਂਸ਼ੀਅਸ ਉਹਦੇ ਜਿਹੜੇ ਪਸ਼ੂ ਹੁੰਦੇ ਆ ਹੋ ਕੇ ਹੇਠਾਂ ਡਿੱਗਦੇ ਆ, ਤੇ ਜਿਹਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਹੁਣ ਤਿੰਨ ਪਸ਼ੂਆਂ ਦੀ ਮੌਤ ਹੋ ਗਈ ਹੈ। ਤਾਂ ਜਿਵੇਂ ਪ੍ਰਸ਼ਾਸਨ ਨੇ ਵੀ ਪਹਿਲਾਂ ਹਦਾਇਤਾਂ ਦਿੱਤੀਆਂ ਨੇ ਕਿ ਜਿਹੜੇ ਪਸ਼ੂ ਨੇ ਉਹਨਾਂ ਨੂੰ ਸੜਕਾਂ ਤੇ ਜਾਂ ਖੇਤਾਂ ਵਿੱਚ ਨਾ ਚਾਰੋ, ਹੁਣ ਉਹ ਗੱਲ ਸਮਝ ਵਿੱਚ ਆ ਰਹੀ ਹੈ ਕਿ ਹਦਾਇਤਾਂ ਜਿਹੜੀਆਂ ਮੰਨਣੀਆਂ ਬਹੁਤ ਜ਼ਰੂਰੀ ਹੈ। ਇੱਕ ਤਾਂ ਸੜਕਾਂ ਤੇ ਵੀ ਹਾਦਸੇ ਹੋ ਜਾਂਦੇ ਆ, ਟ੍ਰੈਫਿਕ ਲੱਗ ਜਾਂਦਾ, ਦੂਜੀ ਆਹ ਤੁਸੀਂ ਹੁਣ ਗੱਲ ਦੇਖ ਸਕਦੇ ਹੋ ਕਿ ਦੱਸਿਆ ਜਾ ਰਿਹਾ ਕਿ ਪਸ਼ੂ ਖੇਤਾਂ 'ਚ ਚਰਾ ਕੇ ਚਲੇ 'ਚ ਪਾਣੀ ਪੀਣ ਤੋਂ ਬਾਅਦ ਜਿਹੜੀ ਮੱਝਾਂ ਨੇ ਉਹਨਾਂ ਨੂੰ ਕੋਈ ਬਿਮਾਰੀ ਲੱਗਦੀ ਹੈ, ਅੰਦਰ ਜਾ ਕੇ ਜ਼ਹਿਰ ਫੈਲਦੀ ਆ, ਜਿਸ ਤੋਂ ਬਾਅਦ ਤਿੰਨ ਪਸ਼ੂ ਜਿਹੜੇ ਆ ਔਰ ਖਾਸ ਕਰਕੇ ਸੂਣ ਵਾਲੀਆਂ ਤਿੰਨ ਮੱਝਾਂ ਜਿਹੜੀਆਂ ਆ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਇਸ ਗਰੀਬ ਪਸ਼ੂ ਪਾਲਕ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਕਾਰਨ ਕੀ ਬਣਦਾ ਹੈ, ਪੂਰੀ ਜਾਣਕਾਰੀ ਅਸੀਂ ਪੀੜਤ ਤੋਂ ਅਤੇ ਡਾਕਟਰ ਜਿਹੜੇ ਵੈਟਰਨਰੀ ਡਾਕਟਰ ਨੇ ਉਹਨਾਂ ਤੋਂ ਜਾਣਦੇ ਹਾਂ।
ਲਤੀਫ ਆ ਜੀ।
ਇਹ ਕਿਹੜਾ ਪਿੰਡ ਹੈ ਜੀ?
ਆ ਮੱਲੇ ਤੋਂ ਸੜਕ ਜਾਂਦੀ ਔੜ ਨੂੰ, ਮੱਲੇ ਵਿੱਦਿਆ ਤੋਂ।
ਗਊਸ਼ਾਲਾ ਦੇ ਨੇੜੇ।
ਹਾਂਜੀ।
ਤੇ ਇਹ ਤੁਹਾਡੇ ਕੋਲ ਸਾਨੂੰ ਪਤਾ ਲੱਗਾ ਕਿ ਪਸ਼ੂਆਂ ਦੀ ਕੋਈ ਪ੍ਰੋਬਲਮ ਆਈ ਹੈ, ਕੀ ਹੋਇਆ ਜੀ ਉਹ?
ਜੀ ਪਾਣੀ ਪੀਤਾ ਸੀ ਮੋਟਰ ਤੇ ਚਲੇ, ਪਤਾ ਨਹੀਂ ਕਿਸੇ ਨੇ ਦਵਾਏ।
ਨਹੀਂ, ਕਿੱਥੇ ਨੂੰ ਗਏ ਸੀ ਤੁਸੀਂ? ਕੀ ਕੀ ਮਤਲਬ ਕਿੱਥੇ ਚਰਾਉਣ ਗਏ ਸੀ ਮੱਝਾਂ?
ਹਾਂਜੀ ਹਾਂਜੀ, ਮੱਝਾਂ ਚਰਾਉਣ ਗਏ ਸੀ।
ਕਿੰਨੀਆਂ ਮੱਝਾਂ ਨੇ ਟੋਟਲ ਤੁਹਾਡੇ ਕੋਲ?
ਮੇਰੇ ਕੋਲ ਆਹੀ 10 ਕੁ ਮੱਝਾਂ ਸੀਗੀਆਂ ਗਾਂ ਗੂੰ ਪਾ ਕੇ।
10 ਪਸ਼ੂ ਜਾਂ ਟੋਟਲ?
ਹਾਂਜੀ। ਤਿੰਨ
ਤੇ ਉਹ ਫਿਰ ਕੀ ਹੋਇਆ?
ਤਿੰਨ ਤਾਂ ਜੀ ਮਰ ਗਏ।
ਨਹੀਂ, ਕਿੱਦਾਂ ਕਿੱਦਾਂ ਹੋਈ ਆ ਉਹ?
ਉਹ ਪਾਣੀ ਪੀਤਾ ਜੀ ਮੱਝਾਂ ਨੇ।
ਅੱਛਾ ਜੀ।
ਪਾਣੀ ਪੀ ਕੇ ਘਰੇ ਹੀ ਆਈ।
ਅੱਛਾ ਜੀ।
ਘਰੇ ਆ ਕੇ ਬਸ ਤਿੰਨ ਜੀ ਪੂਰੀਆਂ ਹੋ ਗਈਆਂ। ਹਾਂਜੀ ਹਾਂਜੀ।
ਅੱਛਾ, ਨਹੀਂ ਉੱਥੇ ਡਿੱਗ ਪਈਆਂ, ਖੇਤਾਂ 'ਚ ਡਿੱਗ ਪਈਆਂ ਕਿ ਇੱਥੇ ਘਰੇ ਆ ਕੇ ਡਿੱਗੀਆਂ?
ਦੋ ਤਾਂ ਘਰੇ ਆ ਕੇ ਡਿੱਗੀ, ਇੱਕ ਤਾਂ ਖੇਤਾਂ 'ਚ ਡਿੱਗੀ ਸੀ, ਉਹ ਵੀ ਫਿਰ ਘਰੇ ਲਿਆਂਦੀ ਸੀ।
ਅੱਛਾ, ਫਿਰ ਕੀ ਕੀਤਾ ਤੁਸੀਂ ਜਦੋਂ ਡਿੱਗਣੀਆਂ ਸ਼ੁਰੂ ਹੋ ਗਈਆਂ?
ਫਿਰ ਡਾਕਟਰ ਹੀ ਬੁਲਾਏ ਜੀ।
ਤੁਸੀਂ ਡਾਕਟਰ ਲੈਣ ਗਏ?
ਹਾਂਜੀ।
ਤੇ ਡਾਕਟਰ ਨੇ ਫਿਰ ਕੀ ਕਿਹਾ?
ਉਹਨਾਂ ਨੇ ਟੀਕੇ ਟੂਕੇ ਲਾਏ ਜੀ, ਫਿਰ ਵੀ ਨਹੀਂ ਬਚੀਆਂ ਜੀ।
ਬਚੀਆਂ ਨਹੀਂ?
ਨਹੀਂ ਬਚੀਆਂ।
ਤੇ ਬਾਕੀ ਜਿਹੜੀਆਂ, ਬਾਕੀ ਕਿੱਦਾਂ ਹੋਇਆ, ਜਿਹੜੀਆਂ ਜਿਹੜੀਆਂ ਬਚ ਗਈਆਂ ਉਹ?
ਇਹ ਤਾਂ ਬਚਾ ਕੇ ਗਲੂਕੋਸ਼ ਲਾਏ ਸੀ ਡਾਕਟਰਾਂ ਨੇ।
ਅੱਛਾ, ਮਤਲਬ ਡਾਕਟਰ ਤੁਰੰਤ ਆ ਗਏ ਸੀਗੇ?
ਹਾਂਜੀ ਹਾਂਜੀ, ਉਸੇ ਟਾਈਮ ਆ ਗਏ।
ਕਿਹੜੇ ਡਾਕਟਰ ਸੀ?
ਆਹ ਔੜ ਵਾਲੇ।
ਵੈਟਰਨਰੀ ਅਫਸਰ ਜਿਹੜੇ ਇੱਥੇ ਔੜ ਡਿਸਪੈਂਸਰੀ 'ਚ ਹੈ।
ਹਾਂਜੀ, ਹਸਪਤਾਲ ਵਾਲੇ। ਹਾਂਜੀ ਹਾਂਜੀ।
ਤੇ ਇਹ ਕੀ ਕੰਮ ਕਰਦੇ ਤੁਸੀਂ?
ਅਸੀਂ ਸਾਡਾ ਇਹੀ ਮੱਝਾਂ ਦਾ ਹੀ ਆ।
ਮੱਝਾਂ ਵੇਚ, ਜਾਣੀ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਹੋ?
ਹਾਂਜੀ ਹਾਂਜੀ।
ਉਹ ਪਸ਼ੂ ਕਿੰਨੇ ਕੁ ਮਹਿੰਗੇ ਸੀਗੇ ਜਿਹੜੇ, ਕਿੰਨੇ ਕੁ ਦੇ ਹੋਣਗੇ ਤੁਹਾਡਾ ਨੁਕਸਾਨ?
ਉਹ ਸਾਡੀ ਸੋਨੇ ਵਾਲੀ ਮੱਝਾਂ ਸੀ, ਲੱਖ ਲੱਖ ਦੀਆਂ ਸੀ। ਉਹੀ ਸੀਗੀਆਂ ਮੈਨ ਮੱਝਾਂ, ਤਾਂ ਕੱਟੂ ਹੀ ਆ।
ਅੱਛਾ, ਮੇਨ ਮੱਝਾਂ ਸੀ।
ਹਾਂਜੀ।
ਇਹਦਾ ਮਤਲਬ 3 ਕੁ ਲੱਖ ਦੇ ਕਰੀਬ ਨੁਕਸਾਨ ਹੋਇਆ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਹੁਣ ਕੀ ਕਰਨਾ, ਜੋ ਕੋਈ ਦੇ ਦੇਵੇ ਬੰਦਾ, ਕੋਈ ਦਾਨੀ ਵੀਰ ਹੋਵੇ, ਕਰ ਦਿਓ ਵਧੀਆ।
ਸਰ, ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ, ਮੈਂ as a veterinary officer cum BNO ਵੱਖ-ਵੱਖ ਸਕੀਮ CBH ਔੜ ਵਿਖੇ ਤਾਇਨਾਤ ਹਾਂ ਜੀ।
ਠੀਕ ਹੈ ਜੀ। ਅਤੇ ਕੱਲ੍ਹ ਸਰ ਜਿਹੜਾ ਪਸ਼ੂਆਂ ਦੇ ਨਾਲ ਜਿਹੜਾ ਹਾਦਸਾ ਵਾਪਰਿਆ, ਉਹਦੇ ਬਾਰੇ ਦੱਸੋ ਸਾਨੂੰ ਕੁਛ।
ਉਹ ਸਰ ਇੱਦਾਂ ਹੋਈ ਵੀ ਕੱਲ੍ਹ ਜਦੋਂ 12:30 ਦੇ ਟਾਈਮ 'ਤੇ ਇਨਫੋਰਮੇਸ਼ਨ ਮਿਲੀ ਕਿ ਰਫੀਕ ਨਾਂ ਦਾ ਲੜਕਾ ਇੱਕ ਗੁੱਜਰ ਫੈਮਿਲੀ ਨੂੰ ਬਿਲੋਂਗ ਕਰਦਾ ਤੇ ਉਹ ਪਸ਼ੂ ਚਾਰਨ ਗਿਆ, ਤੇ ਜਦੋਂ ਵਾਪਸ ਲੈ ਕੇ ਆਇਆ ਤੇ ਜਿਹੜੇ ਪਸ਼ੂ ਆ ਉਹ ਯਕਦਮ ਡਿੱਗਣੇ ਸ਼ੁਰੂ ਹੋ ਗਏ, ਡਿੱਗ ਕੇ ਬੇਹੋਸ਼ੀ ਦੀ ਹਾਲਤ ਵਿੱਚ ਜਾਣ ਲੱਗ ਗਏ ਤੇ ਤੁਰੰਤ ਟੀਮ ਸਾਡੀ ਹਰਕਤ 'ਚ ਆ ਗਈ। ਸਾਡੇ ਤਕਰੀਬਨ 4 ਡਾਕਟਰ ਤੇ ਹੋਰ ਸਾਰਾ ਸਟਾਫ ਰਲਾ ਮਿਲਾ ਕੇ 11-12 ਮੈਂਬਰ ਜਿਹੜੇ ਸੀ ਮੌਕੇ 'ਤੇ ਪਹੁੰਚ ਗਏ। ਜਾ ਕੇ ਤੁਰੰਤ ਇਲਾਜ ਸ਼ੁਰੂ ਕੀਤਾ। ਹਿਸਟਰੀ ਲਈ ਜਦੋਂ ਪੁੱਛਿਆ ਤੇ ਪਤਾ ਲੱਗਿਆ ਕਿ ਕੋਈ ਫਸਲ ਨੂੰ ਜ਼ਹਿਰੀਲੀ ਦਵਾਈ ਪਾ ਕੇ ਉੱਥੇ ਪਾਣੀ ਪਾਇਆ ਹੋਣਾ ਜ਼ਿਮੀਂਦਾਰ ਨੇ ਕਿਸੇ ਨੇ ਤੇ ਸਿੰਚਾਈ ਕੀਤੀ, ਉਹਦੇ ਵਿੱਚੋਂ ਪਸ਼ੂਆਂ ਨੇ ਪਾਣੀ ਪੀ ਲਿਆ ਤੇ ਉਹ ਪਾਣੀ ਪੀਣ ਕਾਰਨ ਪਸ਼ੂਆਂ ਨੂੰ ਜਿਹੜੀ ਉਹ ਜ਼ਹਿਰਬਾਦ ਹੋ ਗਿਆ ਤੇ ਇਲਾਜ ਸ਼ੁਰੂ ਕੀਤਾ ਤੇ ਸਾਡੇ ਜਾਣ ਤੋਂ ਪਹਿਲਾਂ ਹੀ ਦੋ ਜਿਹੜੇ ਮੱਝਾਂ ਸੀਗੀਆਂ ਉਹਨਾਂ ਦੀ ਮੌਤ ਹੋ ਚੁੱਕੀ ਸੀ ਤੇ ਬਾਕੀ ਪਸ਼ੂਆਂ ਦਾ ਇਲਾਜ ਸ਼ੁਰੂ ਕੀਤਾ ਤੇ ਇੱਕ ਮੱਝ ਦੀ ਇਲਾਜ ਦੌਰਾਨ ਮੌਤ ਹੋ ਗਈ ਤੇ ਜਿਹੜੇ 7 ਪਸ਼ੂ ਆ ਉਹ ਜਿਹੜੇ ਤੰਦਰੁਸਤ ਆ।
ਠੀਕ ਹੈ ਸਰ। ਅਤੇ ਪਸ਼ੂ ਪਾਲਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਆ ਵੀ ਸਰ, ਜਿੱਦਾਂ ਮਾਨਯੋਗ ਡੀ ਸਾਹਿਬ ਦਾ ਪਿਛਲੇ ਹਫ਼ਤੇ ਹੀ ਹੁਕਮ ਜਾਰੀ ਕੀਤਾ ਕਿ ਜਿਹੜੇ ਪਸ਼ੂਆਂ ਨੂੰ ਚਰਾਉਣਾ ਜਿਹੜਾ ਸੜਕਾਂ 'ਤੇ ਜਾਂ ਇੱਦਾਂ ਦੀਆਂ ਜਗ੍ਹਾਵਾਂ 'ਤੇ, ਉਹ 'ਤੇ ਰੋਕ ਲਗਾਈ ਅਗਲੇ ਹੁਕਮਾਂ ਤੱਕ। ਜੇ ਇਹਦੀ ਪਾਲਣਾ ਕੀਤੀ ਹੁੰਦੀ ਤਾਂ ਸ਼ਾਇਦ ਇਹ ਭਾਣਾ ਨਾ ਵਾਪਰਦਾ, ਇਹ ਹਾਦਸਾ ਨਾ ਹੁੰਦਾ। ਲੋਕਾਂ ਨੂੰ ਮੇਰੀ ਇਹ ਅਪੀਲ ਹੈ ਵੀ ਕੋਈ ਵੀ ਪ੍ਰਸ਼ਾਸਨ ਦਾ ਜਿਹੜਾ ਆਦੇਸ਼ ਤੁਹਾਡੇ ਹਿੱਤ ਵਿੱਚ ਆਉਂਦਾ, ਉਸ ਦੀ ਪਾਲਣਾ ਕਰਨੀ ਜਿਹੜੀ ਜ਼ਰੂਰੀ ਬਣਾਈ ਜਾਵੇ, ਕਿਉਂਕਿ ਉਹ ਤੁਹਾਡੇ ਹਿੱਤ ਵਿੱਚ ਹੁੰਦਾ। Thank you ਜੀ।
ਠੀਕ ਹੈ, Okay sir.